ਅਸੀਂ ਚਾਹੁੰਦੇ ਹਾਂ ਕਿ ਐਨੀਮਲਸ ਨੂੰ ਬੜੀ ਕੰਫਰਟੇਬਲ ਐਨਵਾਇਰਮੈਂਟ ਦੇ ਵਿੱਚ ਰੱਖਣਾ ਚਾਹੀਦਾ ਹੈਗਾ। ਉਸੇ ਕਰਕੇ ਅਸੀਂ ਸ਼ੈੱਡਾਂ ਵਿੱਚ ਕੂਲਿੰਗ ਸਿਸਟਮ ਲਾਉਂਦੇ ਹਾਂ, ਸ਼ੈੱਡਾਂ ਵਿੱਚ ਪੱਖੇ ਲਾਉਂਦੇ ਹਾਂ, ਕਿਉਂਕਿ ਜਿੱਦਾਂ ਜਿੱਦਾਂ ਪ੍ਰੋਡਕਸ਼ਨ ਵੱਧ, ਦੁੱਧ ਦੀ ਪੈਦਾਵਾਰ ਵੱਧਦੀ ਹੈ ਜਾਨਵਰ ਦੀ, ਉੱਦਾਂ ਉੱਦਾਂ ਉਹਨੂੰ ਆਰਾਮਦਾਇਕ ਸ਼ੈੱਡ ਵੀ ਮਿਲਣੇ ਚਾਹੀਦੇ।
ਹੈ ਨਾ ਸਰ, ਜਿਹੜੀ ਇਹ ਪਸ਼ੂ ਪਾਲਣ ਹੈ, ਇਹਦੇ ਤੇ ਇਫੈਕਟ ਕਿੰਨਾ ਕੁ ਜ਼ਿਆਦਾ ਕਰਦੀ ਹੈ? ਆਉਣ ਵਾਲੇ ਸਮੇਂ 'ਚ ਹੋਰ ਕਿੰਨਾ ਕੁ ਹੋ ਸਕਦਾ ਹੈ?
ਦੇਖੋ, ਜਿਵੇਂ ਜਿਵੇਂ ਕਲਾਈਮੇਟ ਵੱਧਦਾ ਹੈ, ਆਪਾਂ ਦੇਖੋ ਸਾਡੀ ਜਿਹੜੀ ਕੰਮ ਕਰਨ ਦੀ ਸ਼ਕਤੀ ਇਨਸਾਨਾਂ ਦੀ ਹੈ, ਉਹ ਵੀ ਗਰਮੀ 'ਚ ਘੱਟ ਜਾਂਦੀ ਹੈ। ਇਹ ਤਾਂ ਜਾਨਵਰ ਹੈਗੇ ਜਿਨ੍ਹਾਂ ਨੇ ਦੁੱਧ ਪੈਦਾ ਕਰਨਾ, ਜਿਨ੍ਹਾਂ ਤੋਂ ਮੀਟ ਪੈਦਾ ਕਰਨਾ, ਉਹਨਾਂ ਨੂੰ ਜਿੰਨਾ ਅਸੀਂ ਕਲਾਈਮੇਟ ਕੰਫਰਟੇਬਲ ਦੇਵਾਂਗੇ, ਉਨੀ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ। ਤੁਸੀਂ ਦੇਖੋ, ਜਿੰਨੀਆਂ ਨਵੀਆਂ ਸੜਕਾਂ ਬਣ ਰਹੀਆਂ ਹੈਗੀਆਂ, ਹਾਂ, ਹਾਈਵੇਜ਼ ਬਣ ਰਹੀਆਂ, ਸਾਡੀਆਂ ਪੁਰਾਣੀਆਂ ਸੜਕਾਂ ਦੇ ਆਲੇ ਦੁਆਲੇ 50-50, 100-100 ਸਾਲ ਪੁਰਾਣੇ ਦਰਖਤ ਸੀਗੇ, ਉਹ ਸਾਰੇ ਕੱਟੇ ਜਾ ਰਹੇ ਹੈਗੇ ਆ। ਉਹਨਾਂ ਦੀ ਥਾਂ ਤੇ ਜਦੋਂ ਬੂਟੇ ਅਸੀਂ ਲਾਉਂਦੇ ਹੈਗੇ ਆ, ਉਹਨਾਂ ਨੂੰ ਗਰੋ ਹੋਣ ਦੇ ਵਿੱਚ 5, 6, 7 ਸਾਲ ਲੱਗ ਜਾਂਦੇ ਹੈਗੇ ਆ।
ਕਿ ਜਿਹੜੀ ਫੀਡ ਪਸ਼ੂ ਨੂੰ ਮਿਲਦੀ ਹੈ, ਪਸ਼ੂ ਆਹਾਰ ਦੇ ਲਈ ਸਭ ਤੋਂ ਬੈਸਟ ਜੀ ਜਿਹੜੀ ਫੀਡ ਮਿਲ ਰਹੀ ਹੈ, ਉਹ ਫੀਡ ਦੇ ਉੱਤੇ ਜਿਹੜੀ ਕਲਾਈਮੇਟਸ ਦਾ ਪ੍ਰਹਾਰ ਪੈ ਰਿਹਾ ਉਹਦੇ ਤੇ, ਤੇ ਉਹ ਮਤਲਬ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਫੀਡ ਘਟਾ ਰਹੀ ਹੈ ਪਸ਼ੂ ਦੇ ਦੁੱਧ ਦੇਣ ਦੀ ਉਹ ਤਾਂ?
ਨਹੀਂ, ਤਾਕਤ ਤੇ ਨਹੀਂ ਫਰਕ ਪੈਂਦਾ, ਲੇਕਿਨ ਇਹ ਹੈ ਵੀ ਉਹਦੇ ਨਾਲ ਪ੍ਰੋਡਕਸ਼ਨ ਤੇ ਫਰਕ ਪਊਗਾ, ਕਿਉਂਕਿ ਗਰਮੀ ਹੋ ਰਹੀ ਹੈ। ਗਰਮੀ ਹੋਣ ਦੇ ਨਾਲ ਜਿਹੜੀ ਕ੍ਰੌਪਸ ਦੇ ਨਾਲ ਦੀ ਯੀਲਡ ਤੇ ਫਰਕ ਪਊਗਾ। ਜਿਹੜੀ ਜਿੱਦਾਂ ਦਾ ਕਲਾਈਮੇਟ ਇੱਕ ਖਾਸ ਕ੍ਰੌਪ ਨੂੰ ਚਾਹੀਦਾ ਹੈਗਾ, ਉਹਨੂੰ ਉਸ ਤਰ੍ਹਾਂ ਦਾ ਕਲਾਈਮੇਟ ਮਿਲੇਗਾ ਤਾਂ ਹੀ ਉਹਦੀ ਆਪਟੀਮਮ ਪ੍ਰੋਡਕਸ਼ਨ ਹੋਏਗੀ, ਨਹੀਂ ਤਾਂ ਉਹਦੀ ਪ੍ਰੋਡਕਸ਼ਨ 'ਤੇ ਫਰਕ ਪੈਣਾ ਹੈਗਾ। ਤੁਸੀਂ ਜਿਹੜਾ ਗੋਹਾ ਨਿਕਲਦਾ ਪਿਆ, ਉਹਨੂੰ ਗੋਬਰ ਗੈਸ ਪਲਾਂਟ ਦੇ ਰਾਹੀਂ ਗੈਸ ਇਕੱਠੀ ਕਰੋ, ਉਹਨੂੰ ਕੁਕਿੰਗ ਵਾਸਤੇ ਯੂਜ਼ ਕਰੋ ਔਰ ਉਹਦੇ ਨਾਲ ਪਾਵਰ ਪ੍ਰੋਡਕਸ਼ਨ ਵੀ ਹੋ ਰਹੀ ਹੈਗੀ ਹੈ। ਸੋ ਕਾਫੀ ਚੀਜ਼ਾਂ ਆ ਰਹੀਆਂ ਜਿਹੜੀਆਂ ਕਿ ਕਮਰਸ਼ੀਅਲ ਸਕੇਲ ਤੇ ਅਡਾਪਟ ਹੋਣਗੀਆਂ, ਉਹਦੇ ਨਾਲ ਵੀ ਐਨਵਾਇਰਮੈਂਟ ਜਿਹੜਾ ਅਸਰ ਹੈ ਉਹ ਘਟੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਅਸੀਂ ਪਹੁੰਚੇ ਪੀਡੀਐਫਏ ਦੇ ਜਿਹੜਾ ਮੇਲਾ ਹੈਗਾ ਡੇਅਰੀ ਫਾਰਮਿੰਗ ਅਤੇ ਉਹਦੀ ਐਗਜ਼ੀਬਿਸ਼ਨ ਵੀ ਲੱਗੀ ਹੈ। ਜਿਹੜੇ ਪਸ਼ੂ ਪਾਲਣ ਦੇ ਉੱਤੇ ਕਈ ਇੱਥੇ ਜਿਹੜੇ ਮਤਲਬ ਇੱਥੇ ਹਿਦਾਇਤਾਂ ਦਿੱਤੀਆਂ ਜਾਂਦੀਆਂ ਨੇ। ਡੇਅਰੀ ਫਾਰਮਿੰਗ ਉੱਤੇ ਜਿਹੜੀ ਇਹ ਸੰਸਥਾ ਹੈ ਵਰਕ ਕਰਦੀ ਸਨ 2003 ਤੋਂ। ਸਾਡੇ ਨਾਲ ਓਂਕਾਰ ਸਿੰਘ, ਡਾਕਟਰ ਓਂਕਾਰ ਸਿੰਘ ਪਰਮਾਰ ਜੀ ਮੌਜੂਦ ਨੇ। ਕੁਝ ਜਿਹੜੇ ਅਹਿਮ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਪੋਲਿਊਸ਼ਨ ਬਹੁਤ ਜ਼ਿਆਦਾ ਹੈ ਤੇ ਫਾਰਮਿੰਗ ਅਤੇ ਡੇਅਰੀ ਦਾ ਜਿਹੜਾ ਉਹ ਜਿਹੜਾ ਇਹਨਾਂ ਦਾ ਪਾਲਣ ਹੈ, ਉਹ ਮਤਲਬ ਜਿਹੜੇ ਕਲਾਈਮੇਟਸ ਦੇ ਉੱਤੇ ਜਿਹੜਾ ਉਤਾਰ ਚੜਾਅ ਆ ਰਿਹਾ, ਉਹ ਕਿੱਦਾਂ ਇਫੈਕਟ ਕਰਦੀ ਹੈ? ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਦੇਖੋ, ਕਲਾਈਮੇਟ ਦਾ ਜਿੱਥੋਂ ਤੱਕ ਮਸਲਾ ਹੈਗਾ, ਲੋਕੀ ਆਮ ਤੌਰ ਤੇ ਇਹਨੂੰ ਫੀਲ ਕਰਦੇ ਆ ਕਿ ਜੀ ਖੇਤੀ ਦੇ ਨਾਲ ਔਰ ਪਸ਼ੂ ਪਾਲਣ ਦੇ ਨਾਲ ਕਿਤੇ ਕਲਾਈਮੇਟ ਤੇ ਕੋਈ ਚੇਂਜ ਆ ਰਹੀ ਹੈ। ਨਹੀਂ, ਇਹਨਾਂ ਕਲਾਈਮੇਟ ਚੇਂਜ ਦਾ ਖੇਤੀ ਦੀ ਪ੍ਰੋਡਕਸ਼ਨ ਤੇ ਔਰ ਪਸ਼ੂ ਪਾਲਣ ਦੇ ਧੰਦੇ ਤੇ ਫਰਕ ਪਏਗਾ, ਕਿਉਂਕਿ ਜਿਵੇਂ ਜਿਵੇਂ ਟੈਂਪਰੇਚਰ ਵੱਧਦਾ ਹੈ, ਅਸੀਂ ਚਾਹੁੰਦੇ ਹਾਂ ਕਿ ਐਨੀਮਲਸ ਨੂੰ ਇੱਕ ਬੜੀ ਕੰਫਰਟੇਬਲ ਐਨਵਾਇਰਮੈਂਟ ਦੇ ਵਿੱਚ ਰੱਖਣਾ ਚਾਹੀਦਾ ਹੈਗਾ। ਉਸੇ ਕਰਕੇ ਅਸੀਂ ਸ਼ੈੱਡਾਂ ਵਿੱਚ ਕੂਲਿੰਗ ਸਿਸਟਮ ਲਾਉਂਦੇ ਹਾਂ, ਸ਼ੈੱਡਾਂ ਵਿੱਚ ਪੱਖੇ ਲਾਉਂਦੇ ਹਾਂ, ਕਿਉਂਕਿ ਜਿੱਦਾਂ ਜਿੱਦਾਂ ਪ੍ਰੋਡਕਸ਼ਨ ਵੱਧ, ਦੁੱਧ ਦੀ ਪੈਦਾਵਾਰ ਵੱਧਦੀ ਹੈ ਜਾਨਵਰ ਦੀ, ਉੱਦਾਂ ਉੱਦਾਂ ਉਹਨੂੰ ਆਰਾਮਦਾਇਕ ਸ਼ੈੱਡ ਵੀ ਮਿਲਣੇ ਚਾਹੀਦੇ ਆ।
ਸਰ, ਇੱਕ ਅਗਲਾ ਸਵਾਲ ਮੇਰਾ, sorry to interrupted you, but ਮੇਰਾ ਸਵਾਲ ਹੈ ਕਿ ਹਿੰਦੁਸਤਾਨ ਦੇ ਵਿੱਚ ਪੰਜਾਬ ਕਰ ਖਾਸ ਕਰ ਜਿਹੜਾ ਉਹ ਕਲਾਈਮੇਟ ਜਿਹੜਾ ਉਤਾਰ ਚੜਾਵ ਜਿਹੜੀ ਆ ਰਹੀ ਹੈ, ਬਹੁਤ ਵੱਡੇ ਲੈਵਲ ਤੇ ਆ ਰਹੀ ਹੈ। ਇਸ ਦੇ ਵਿੱਚ ਜ਼ਿਆਦਾਤਰ ਇਹ ਮੁੱਦਾ ਤਾਂ ਬਹੁਤ ਵੱਡਾ ਹੈ, ਸਰਕਾਰਾਂ ਨੂੰ ਇਹਦੇ ਪਿੱਛੇ ਸੰਗਿਆਨ ਵੀ ਲੈਣਾ ਚਾਹੀਦਾ ਹੈ। ਔਰ ਦੂਸਰੀ ਗੱਲ, ਸੈਂਟਰ ਸਰਕਾਰ ਨੇ ਅਗਰ ਕਲਾਈਮੇਟ ਦੇ ਵਿੱਚ, ਕਲਾਈਮੇਟ ਦੀ ਬਦਲਾਵ ਦੇ ਕਰਕੇ ਉਹਦੀ ਸਟੇਟ ਦੇ ਉੱਤੇ ਕੋਈ ਪ੍ਰਭਾਵ ਪੈਂਦਾ, ਤਾਂ ਉਹਦੀ ਦੋਸ਼ੀ ਜਿਹੜੀ ਹੈ ਸਟੇਟ ਦੀ ਸਰਕਾਰ ਹੁੰਦੀ ਹੈ। ਇਹਦੇ ਵਿੱਚ ਪਸ਼ੂ ਪਾਲਣ ਹੋ ਗਏ, ਇੱਕ ਨਾਰਮਲ ਇਨਸਾਨ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਅੱਜ ਫੈਬ ਦਾ ਮਹੀਨਾ ਚੱਲ ਰਿਹਾ ਔਰ ਇਹ 20 ਪਲੱਸ ਜਿਹੜਾ ਟੈਂਪਰੇਚਰ ਹੋ ਚੁੱਕਿਆ, ਪਸੀਨੇ ਆ ਰਹੇ ਨੇ, I think so that, ਹੈ ਨਾ ਸਰ? ਜਿਹੜੀ ਇਹ ਪਸ਼ੂ ਪਾਲਣ ਹੈ, ਇਹਦੇ ਤੇ ਇਫੈਕਟ ਕਿੰਨਾ ਕੁ ਜ਼ਿਆਦਾ ਕਰਦੀ ਹੈ? ਆਉਣ ਵਾਲੇ ਸਮੇਂ 'ਚ ਹੋਰ ਕਿੰਨਾ ਕੁ ਹੋ ਸਕਦਾ ਹੈ?
ਦੇਖੋ, ਜਿਵੇਂ ਜਿਵੇਂ ਕਲਾਈਮੇਟ ਵੱਧਦਾ ਹੈ, ਆਪਾਂ ਦੇਖੋ ਸਾਡੀ ਜਿਹੜੀ ਕੰਮ ਕਰਨ ਦੀ ਸ਼ਕਤੀ ਇਨਸਾਨਾਂ ਦੀ ਹੈ, ਉਹ ਵੀ ਗਰਮੀ 'ਚ ਘਟ ਜਾਂਦੀ ਹੈ। ਇਹ ਤਾਂ ਜਾਨਵਰ ਹੈਗੇ ਜਿਨ੍ਹਾਂ ਨੇ ਦੁੱਧ ਪੈਦਾ ਕਰਨਾ, ਜਿਨ੍ਹਾਂ ਤੋਂ ਮੀਟ ਪੈਦਾ ਕਰਨਾ, ਉਹਨਾਂ ਨੂੰ ਜਿੰਨਾ ਅਸੀਂ ਕਲਾਈਮੇਟ ਕੰਫਰਟੇਬਲ ਦੇਵਾਂਗੇ, ਉਨੀ ਉਹਨਾਂ ਦੀ ਪ੍ਰੋਡਕਸ਼ਨ ਵਧੇਗੀ। ਗੱਲ ਹੈਗੀ ਹੈ ਕਿ ਜਿਹੜਾ ਕਲਾਈਮੇਟ ਚੇਂਜ ਹੋ ਰਹੀ ਹੈ, ਉਹਦੇ 'ਚ ਸਭ ਤੋਂ ਵੱਡਾ ਹੱਥ ਹੈਗਾ ਜਿਹੜੀ ਅਸੀਂ ਡੀਫੋਰੈਸਟੇਸ਼ਨ, ਪੌਦਿਆਂ ਦੀ ਕਟਾਈ ਕਰ ਰਹੇ ਹਾਂ। ਤੁਸੀਂ ਦੇਖੋ, ਜਿੰਨੀਆਂ ਨਵੀਆਂ ਸੜਕਾਂ ਬਣ ਰਹੀਆਂ ਹੈਗੀਆਂ, ਹਾਂ, ਹਾਈਵੇਜ਼ ਬਣ ਰਹੀਆਂ, ਸਾਡੀਆਂ ਪੁਰਾਣੀਆਂ ਸੜਕਾਂ ਦੇ ਆਲੇ ਦੁਆਲੇ 50-50, 100-100 ਸਾਲ ਪੁਰਾਣੇ ਦਰਖਤ ਸੀਗੇ, ਉਹ ਸਾਰੇ ਕੱਟੇ ਜਾ ਰਹੇ ਹੈਗੇ ਆ। ਉਹਨਾਂ ਦੀ ਥਾਂ ਤੇ ਜਦੋਂ ਬੂਟੇ ਅਸੀਂ ਲਾਉਂਦੇ ਹੈਗੇ ਆ, ਉਹਨਾਂ ਨੂੰ ਗਰੋ ਹੋਣ ਦੇ ਵਿੱਚ 5, 6, 7 ਸਾਲ ਲੱਗ ਜਾਂਦੇ ਹੈਗੇ ਆ। ਤੇ ਚਾਹੀਦਾ ਸਾਨੂੰ ਪਲੈਨਿੰਗ ਇੱਦਾਂ ਦੀ ਹੋਵੇ ਕਿ ਅਸੀਂ ਉਹਨਾਂ ਬੂਟਿਆਂ ਦਾ ਮਿਨੀਮਮ ਨੁਕਸਾਨ ਕਰਕੇ, ਜਿਵੇਂ ਸੜਕ ਅਸੀਂ ਬਣਾਉਣੀ ਹੈਗੀ ਹੈ, ਤੁਸੀਂ ਇੱਕ ਸਾਈਡ ਦੇ ਪੇੜ ਛੱਡ ਦਿਓ, ਦੂਜੀ ਸਾਈਡ ਨੂੰ ਚੌੜੀ ਕਰ ਦਿਓ ਦਰਖਤ, ਤਾਂ ਕਿ ਇੱਕ ਸਾਈਡ ਦੇ ਪੁਰਾਣੇ ਦਰਖਤ ਉਹਦੇ ਬਚੇ ਰਹਿਣ। ਔਰ ਦੂਜਾ ਹੈਗਾ, ਜਿੰਨੇ ਦਰਖਤ ਕੱਟੇ ਗਏ ਹੈਗੇ ਆ, ਉਹਦੇ ਨਾਲ ਉਨੇ ਦਰਖਤ ਸਾਨੂੰ ਹੋਰ ਲਾਣੇ ਚਾਹੀਦੇ ਆ, ਇਨਸ਼ੋਰ ਕਰਨੇ ਚਾਹੀਦੇ ਹੈਗੇ ਆ। ਦੂਜਾ ਹੈਗਾ, ਸਾਡੀ ਜਿਹੜੀ ਪੋਲਿਊਸ਼ਨ ਹੈਗੀ ਹੈ ਐਨਵਾਇਰਮੈਂਟ ਵਿੱਚ, ਜਿਹੜੇ ਸਾਡੇ ਪੋਲਿਊਸ਼ਨ ਹੈਗੀ ਆ, ਜਿੰਨੀਆਂ ਗੱਡੀਆਂ ਵਧ ਰਹੀਆਂ, ਡੀਜ਼ਲ ਦੀ ਪੋਲਿਊਸ਼ਨ ਹੈਗੀ ਹੈ, ਉਹ ਵਧੀ ਪਈ ਹੈ, ਜਿੰਨੀ ਕੰਸਟਰਕਸ਼ਨ ਐਕਟੀਵਿਟੀ ਸਾਡੀ ਹੋ ਗਈ ਹੈ, ਉਹਦੇ ਨਾਲ ਐਨਵਾਇਰਮੈਂਟ 'ਚ ਕਿੰਨਾ ਫਰਕ ਪੈ ਰਿਹਾ ਹੈਗਾ, ਉਹ ਵੀ ਸਾਨੂੰ ਦੇਖਣਾ ਪੈਣਾ ਹੈਗਾ। ਔਰ ਦੂਜਾ ਪੋਲਿਊਸ਼ਨ ਦਾ ਮਤਲਬ ਹੈਗਾ ਕਿ ਜਿੰਨੀ ਸਾਡੇ ਰੇਤਾ ਬਜਰੀ ਅਸੀਂ ਦਰਿਆਵਾਂ ਦੇ ਵਿੱਚੋਂ ਲੈ ਰਹੇ ਹਾਂ, ਉਹਦੇ ਨਾਲ ਕਿੰਨੇ ਸੋਇਲ ਤੇ ਫਰਕ ਪੈ ਰਿਹਾ ਹੈਗਾ, ਕਿੰਨੀ ਸਾਡੀ ਜ਼ਮੀਨ ਰੁੜ੍ਹਦੀ ਪਈ ਹੈਗੀ ਹੈ, ਉਹ ਵੀ ਸਾਨੂੰ ਦੇਖਣਾ ਪੈਣਾ ਹੈਗਾ।
ਕਿਤੇ ਨਾ ਕਿਤੇ
ਤੀਜਾ ਜਿਹੜਾ ਮਸਲਾ ਹੈਗਾ ਕਿ ਜਿੰਨਾ ਸਾਡਾ ਫੋਰੈਸਟ ਏਰੀਆ ਸੀ, ਉਹਨਾਂ ਫੋਰੈਸਟ ਏਰੀਆ ਵਿੱਚ ਪਾਪੂਲੇਸ਼ਨ ਵਧਣ ਦੇ ਨਾਲ ਜਿਹੜੀ ਹਿਊਮਨ ਪਾਪੂਲੇਸ਼ਨ ਹੈ, ਉਹਨਾਂ ਏਰੀਆ 'ਚ ਮੂਵ ਕਰ ਰਹੀ ਹੈਗੀ ਹੈ। ਇਸ ਕਰਕੇ ਹੁਣ ਉੱਥੇ ਜਿਹੜੀ ਜੇ ਹਿਊਮਨ ਪਾਪੂਲੇਸ਼ਨ ਉੱਥੇ ਮੂਵ ਕਰਦੀ ਹੈ, ਉੱਥੇ ਦਰਖਤਾਂ ਦੀ ਕਟਾਈ ਵੀ ਜ਼ਿਆਦਾ ਹੁੰਦੀ ਹੈ, ਚਾਹੇ ਚੋਰੀ ਹੁੰਦੀ ਹੈ, ਚਾਹੇ ਲੀਗਲ ਤਰੀਕੇ ਨਾਲ, ਚਾਹੇ ਇਲ ਤਰੀਕੇ ਨਾਲ ਹੁੰਦੀ ਹੈ। ਉਹਦੇ ਨਾਲ ਵੀ ਜਿਹੜਾ ਦਰਖਤ ਦੀ ਕਟਾਈ ਦੇ ਨਾਲ ਬਹੁਤ ਨੁਕਸਾਨ ਹੋ ਰਿਹਾ, ਉਹਦਾ ਐਨਵਾਇਰਮੈਂਟ ਤੇ ਬਹੁਤ ਅਸਰ ਪੈ ਰਿਹਾ ਹੈਗਾ। ਸੋ ਇਹ ਜਦੋਂ ਤੱਕ ਅਸੀਂ ਲੋਕਾਂ ਦੇ ਵਿੱਚ ਇਸ ਗੱਲ ਦੀ ਜਾਗ੍ਰਿਤੀ ਨਹੀਂ ਲਿਆਂਦੇ ਕਿ ਸਾਨੂੰ ਰੱਬ ਨੇ ਸਾਨੂੰ ਜੋ ਕੁਦਰਤੀ ਚੀਜ਼ਾਂ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਉਸੇ ਤਰੀਕੇ ਨਾਲ ਵਰਤੀਏ ਤਾਂ ਕਿ ਜੋ ਸਾਨੂੰ ਰੱਬ ਨੇ ਦਿੱਤਾ ਸੀ, ਅਸੀਂ ਉਹ ਚੀਜ਼ਾਂ ਛੱਡ ਕੇ ਇਸ ਧਰਤੀ ਨੂੰ ਛੱਡ ਕੇ ਜਾਈਏ। ਇਹ
ਅਗਲਾ ਸਵਾਲ ਤੁਹਾਡੇ ਤੋਂ ਹੈ ਕਿ ਜਿਹੜੀ ਫੀਡ ਪਸ਼ੂ ਨੂੰ ਮਿਲਦੀ ਹੈ, ਪਸ਼ੂ ਆਹਾਰ ਦੇ ਲਈ ਸਭ ਤੋਂ ਬੈਸਟ ਜੀ ਜਿਹੜੀ ਫੀਡ ਮਿਲ ਰਹੀ ਹੈ, ਉਹ ਫੀਡ ਦੇ ਉੱਤੇ ਜਿਹੜੀ ਕਲਾਈਮੇਟਸ ਦਾ ਪ੍ਰਹਾਰ ਪੈ ਰਿਹਾ ਉਹਦੇ ਤੇ, ਤੇ ਉਹ ਮਤਲਬ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਫੀਡ ਘਟਾ ਰਹੀ ਹੈ ਪਸ਼ੂ ਦੇ ਦੁੱਧ ਦੇਣ ਦੀ ਉਹ ਤਾਕਤ?
ਨਹੀਂ, ਤਾਕਤ ਤੇ ਨਹੀਂ ਫਰਕ ਪੈਂਦਾ, ਲੇਕਿਨ ਇਹ ਹੈ ਵੀ ਉਹਦੇ ਨਾਲ ਪ੍ਰੋਡਕਸ਼ਨ ਤੇ ਫਰਕ ਪਊਗਾ, ਕਿਉਂਕਿ ਗਰਮੀ ਹੋ ਰਹੀ ਹੈ। ਗਰਮੀ ਹੋਣ ਦੇ ਨਾਲ ਜਿਹੜੀ ਕ੍ਰੌਪਸ ਦੇ ਨਾਲ ਦੀ ਯੀਲਡ ਤੇ ਫਰਕ ਪਊਗਾ, ਜਿੱਦਾਂ ਦਾ ਕਲਾਈਮੇਟ ਇੱਕ ਖਾਸ ਕ੍ਰੌਪ ਨੂੰ ਚਾਹੀਦਾ ਹੈਗਾ, ਉਹਨੂੰ ਉਸ ਤਰ੍ਹਾਂ ਦਾ ਕਲਾਈਮੇਟ ਮਿਲੇਗਾ ਤਾਂ ਹੀ ਉਹਦੀ ਆਪਟੀਮਮ ਪ੍ਰੋਡਕਸ਼ਨ ਹੋਏਗੀ, ਨਹੀਂ ਤਾਂ ਉਹਦੀ ਪ੍ਰੋਡਕਸ਼ਨ 'ਤੇ ਫਰਕ ਪੈਣਾ ਹੈਗਾ।
ਸਰ, ਗਵਰਨਮੈਂਟ ਦਾ ਕੀ ਰੂਲ ਰਹੇਗਾ ਇਹਦੇ 'ਚ? ਅਗਰ ਗਵਰਨਮੈਂਟ ਚਾਹੇ ਤਾਂ ਕੁਝ ਇਹਦੇ ਤੇ ਇੰਪਲੀਮੈਂਟ ਕਰ ਸਕਦੀ ਹੈ, ਕਿਸਾਨਾਂ ਨੂੰ ਦੱਸ ਸਕਦੀ ਹੈ ਪੀਡੀਐਫ ਦੇ ਰਾਹੀਂ ਜਰੀਏ?
ਸਾਰੇ ਦੱਸ ਰਹੇ ਹੈਗੇ ਆ ਕਿ ਤੁਸੀਂ ਕਿਸ ਤਰ੍ਹਾਂ ਦੇ ਡੰਗਰਾਂ ਨੂੰ ਸ਼ੈੱਡ ਦੇਣੇ ਹੈ, ਕਿੱਦਾਂ ਉਹਨੂੰ ਇਨਵਾਇਰਨਮੈਂਟ ਕੂਲਿੰਗ ਕਰਨੀ ਹੈ, ਬਲਕਿ ਜਿਹੜੀ ਫੀਡ ਹੈਗੀ ਹੈ ਉਹਦੇ ਵਿੱਚ ਕਿਉਂਕਿ ਮੀਥੇਨ ਪ੍ਰੋਡਕਸ਼ਨ ਹੁੰਦੀ ਹੈ ਗੋਹੇ ਦੇ ਰਸਤੇ, ਉਹਦੀ ਵੀ ਮੋਡੀਫਿਕੇਸ਼ਨ ਹੋ ਰਹੀ ਹੈ, ਕਿਵੇਂ ਉਹਦੇ ਜਿਹੜੀ ਮੀਥੇਨ ਪ੍ਰੋਡਕਸ਼ਨ ਨੂੰ ਘਟਾਉਣਾ ਹੈ ਅਸੀਂ, ਔਰ ਉਹ ਘਟਾਉਣ ਦੇ ਨਾਲ ਵੀ ਕਰਿਆ ਕਿ ਤੁਸੀਂ ਜਿਹੜਾ ਗੋਹਾ ਨਿਕਲਦਾ ਪਿਆ ਉਹਨੂੰ ਗੋਬਰ ਗੈਸ ਪਲਾਂਟ ਦੇ ਰਾਹੀਂ ਗੈਸ ਇਕੱਠੀ ਕਰੋ, ਉਹਨੂੰ ਕੁਕਿੰਗ ਵਾਸਤੇ ਯੂਜ਼ ਕਰੋ ਔਰ ਉਹਦੇ ਨਾਲ ਪਾਵਰ ਪ੍ਰੋਡਕਸ਼ਨ ਵੀ ਹੋ ਰਹੀ ਹੈਗੀ ਹੈ। ਸੋ ਕਾਫੀ ਚੀਜ਼ਾਂ ਆ ਰਹੀਆਂ ਜਿਹੜੀਆਂ ਕਿ ਕਮਰਸ਼ੀਅਲ ਸਕੇਲ ਤੇ ਅਡਾਪਟ ਹੋਣਗੀਆਂ, ਉਹਦੇ ਨਾਲ ਵੀ ਇਨਵਾਇਰਨਮੈਂਟ ਜਿਹੜਾ ਅਸਰ ਹੈ ਉਹ ਘਟੇਗਾ।
ਆਖਰੀ ਸਵਾਲ ਤੁਹਾਡੇ ਤੋਂ ਹੈ ਕਿ ਜਿਹੜੀ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਉੱਠਣੀ ਚਾਹੀਦੀ ਹੈ, ਕਲਾਈਮੇਟਸ ਦੇ ਨਾਲ ਜਿਹੜੇ ਨੁਕਸਾਨ ਹੋਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ, ਇਨਫਰਾਸਟ੍ਰਕਚਰ ਹੈ ਉਹ ਵੀ ਕਲਾਈਮੇਟ ਮਤਲਬ ਉਹ ਉਹਨੂੰ ਚੈਲੰਜ ਤਾਂ ਕਰੇਗਾ ਕਰੇਗਾ, ਜਿਹੜਾ ਤੁਹਾਨੂੰ ਪਤਾ ਹੀ ਹੈ ਆਉਣ ਵਾਲਾ 2030 ਅੱਜ ਕੱਲ੍ਹ ਮੈਨੂੰ ਲੱਗਦਾ ਭੱਟੀ ਬਣ ਚੁੱਕਿਆ ਹੈਗਾ ਪੰਜਾਬ। ਉਹਦੇ ਵਾਸਤੇ ਜਿਹੜੇ ਆਪਣੇ ਵਾਅਦੇ ਕਰਾਰੇ ਹੁੰਦੇ ਆ ਨੇਤਾਵਾਂ ਦੇ ਵੱਲੋਂ, ਆਖਰੀ ਸਵਾਲ ਹੈ, ਪਲੀਜ਼ don't mind, ਤੇ ਉਹਨਾਂ ਨੂੰ ਆਵਾਜ਼ ਚੱਕਣੀ ਤਾਂ ਚਾਹੀਦੀ ਨਾ ਕਲਾਈਮੇਟ ਦੇ ਉੱਤੇ?
ਨਹੀਂ, ਇਹ ਨਹੀਂ ਹੈਗਾ ਕਿ ਕੋਈ ਵੀ ਸਰਕਾਰ ਹੋਏ, ਉਹ ਕਲਾਈਮੇਟ, ਚਾਹੇ ਪੰਜਾਬ ਗਵਰਨਮੈਂਟ ਹੈ ਚਾਹੇ ਸੈਂਟਰ ਗਵਰਨਮੈਂਟ ਹੈਗੀ ਹੈ, ਕਲਾਈਮੇਟ ਚੇਂਜ ਬਾਰੇ ਬਹੁਤ ਕੁਝ ਕਰਦੇ ਹੈਗੇ ਆ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਪੁਰਾਣੀਆਂ ਸੜਕਾਂ ਹੈਗੀਆਂ ਸਾਡੀਆਂ, ਉਹਨਾਂ ਦੇ ਉੱਪਰ ਗੱਡੀਆਂ ਦੀ ਸਪੀਡ ਬਹੁਤੀ ਨਹੀਂ ਚੱਲਦੀ ਹੈਗੀ ਹੈ, ਸਲੋ ਹੁੰਦੀ ਹੈ। ਉਨੀ ਪੈਟਰੋਲ ਦੀ, ਡੀਜ਼ਲ ਦੀ ਕੰਜ਼ੰਪਸ਼ਨ ਵੱਧਦੀ ਹੈ, ਉਨੀ ਇਨਵਾਇਰਨਮੈਂਟ ਪੋਲਿਊਸ਼ਨ ਵੱਧਦੀ ਹੈ। ਹੁਣ ਜਿਹੜੀਆਂ ਹਾਈਵੇਜ਼ ਬਣ ਰਹੀਆਂ ਨਵੀਆਂ, ਉਹਨਾਂ ਦੇ ਪ੍ਰੋਪਰ ਸਪੀਡ ਦੇ ਨਾਲ ਗੱਡੀਆਂ ਚੱਲਣਗੀਆਂ, ਪੈਟਰੋਲ ਦੀ ਕੰਜ਼ੰਪਸ਼ਨ ਘਟੇਗੀ ਔਰ ਉਹਦੇ ਨਾਲ ਫਰਕ ਪਏਗਾ। ਗਵਰਨਮੈਂਟ ਫੋਰੈਸਟੇਸ਼ਨ ਵਾਸਤੇ ਬਹੁਤ ਪੈਸਾ ਦੇ ਰਹੀ ਹੈਗੀ ਹੈ, ਨਵੇਂ ਫੋਰੈਸਟ ਲਾਉਣ ਵਾਸਤੇ, ਉਹਦੀ ਪਲਾਂਟੇਸ਼ਨ ਵਾਸਤੇ, ਉਹਨਾਂ ਦੀ ਦੇਖਭਾਲ ਵਾਸਤੇ ਵੀ। ਕਈ ਥਾਂ ਤਾਂ ਉਹ ਕੰਟਰੈਕਟ ਤੇ ਕਰਾਉਂਦੇ ਆ ਕਿ ਤੁਸੀਂ ਇੰਨੇ ਬੂਟੇ ਰੇਜ਼ ਕਰੋ, ਤੁਹਾਨੂੰ ਇੰਨਾ ਇਨਸੈਂਟਿਵ ਮਿਲੇਗਾ। ਸੋ ਸਰਕਾਰ ਕਰ ਰਹੀ ਹੈਗੀ ਹੈ। ਲੋੜ ਹੈਗੀ ਹੈ ਕਿ ਅਸੀਂ ਕਲਾਈਮੇਟ ਚੇਂਜ ਦੇ ਬਾਰੇ ਪ੍ਰਾਇਮਰੀ ਸਕੂਲ ਦੇ ਬੱਚੇ ਤੋਂ ਅਵੇਅਰ ਕਰੀਏ, ਬੱਚੇ ਨੂੰ ਦੱਸੀਏ ਅਸੀਂ ਕਿ ਵਾਤਾਵਰਨ ਦਾ ਸਾਡੀ ਜ਼ਿੰਦਗੀ ਤੇ, ਸਾਡੇ ਖਾਣ ਪੀਣ ਤੇ ਕੀ ਅਸਰ ਹੈਗਾ। ਉਹ ਜਦੋਂ ਤੱਕ ਅਸੀਂ ਉਸ ਲੈਵਲ ਤੋਂ ਐਜੂਕੇਟ ਨਹੀਂ ਕਰਾਂਗੇ ਆਪਣੀ ਮਾਸਸ ਨੂੰ, ਸਾਡੇ ਯੂਥ ਨੂੰ, ਸਾਡੇ ਬਜ਼ੁਰਗਾਂ ਨੂੰ, ਉਦ ਤੱਕ ਅਸੀਂ ਬਹੁਤਾ ਤਰੱਕੀ ਨਹੀਂ ਕਰ ਸਕਾਂਗੇ। ਉਹਦੇ 'ਚ ਸਾਨੂੰ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਪੈਣਾ, ਤਾਂ ਹੀ ਅਸੀਂ ਇਸ ਜਿਹੜੀ ਧਰਤੀ ਹੈ ਉਹਨੂੰ ਬਚਾ ਸਕਾਂਗੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰ ਪੰਜਾਬ ਦੇ ਵਿੱਚ ਜੋ ਹਾਲਾਤ ਹੈਗੇ ਆ, ਹੁਣ ਸਾਡੇ ਬੁੱਢੇ ਨਾਲੇ ਦਾ ਇਸ਼ੂ ਹੈਗਾ, ਕਿੰਨੇ ਚਿਰ ਤੋਂ ਚੱਲਦਾ ਪਿਆ ਹੈਗਾ, ਉਹਦੇ 'ਚ ਕੁਤਾਹੀ ਤਾਂ ਸਾਡੀ ਹੈ ਨਾ, ਚਾਹੇ ਕੌਣ ਕਰ ਰਿਹਾ ਉਹ ਡਿਸਕਸ ਕਰਨ ਦੀ ਲੋੜ ਨਹੀਂ ਹੈ। ਇਹੀ ਮੈਨੂੰ ਯਾਦ ਹੈ ਜਦੋਂ ਮੈਂ ਯੂਨੀਵਰਸਿਟੀ 64 ਚ ਆਇਆ, ਇਸ ਬੁੱਢੇ ਨਾਲੇ ਤੋਂ ਸਾਡੇ ਕੱਪੜੇ ਧੋ ਕੇ ਆਉਂਦੇ ਸੀ, ਇੰਨਾ ਸਾਫ਼ ਪਾਣੀ ਸੀਗਾ, ਲੋਕੀ ਉਸ ਥਾਂ ਤੇ ਨਹਾਉਂਦੇ ਸੀਗੇ, ਯਾਨੀ ਕਿ ਉੱਥੇ ਇੰਨਾ ਸਾਫ਼ ਸੁਥਰਾ ਨੂੰ ਮੰਨਿਆ ਗਿਆ ਸੀ। ਤੇ ਉੱਥੇ ਹੁਣ ਤਾਂ ਤੁਸੀਂ ਖੜ੍ਹੇ ਨਹੀਂ ਹੋ ਸਕਦੇ, ਇੰਨਾ ਪੋਲਿਊਸ਼ਨ ਹੋ ਗਿਆ। ਸੋ ਠੀਕ ਹੈ, ਸਰਕਾਰ ਨੂੰ ਸਖਤੀ ਵਰਤਣੀ ਪੈਣੀ ਹੈ। ਦੂਜਾ, ਸਾਨੂੰ ਕਿਸੇ ਤਰੀਕੇ ਦੇ ਨਾਲ ਵੀ ਪੰਜਾਬ ਦੇ ਵਿੱਚ ਜਿਹੜਾ ਸਾਡਾ ਝੋਨੇ ਦਾ ਏਰੀਆ ਘਟਾਉਣਾ ਪੈਣਾ ਹੈਗਾ। ਉਹਦਾ ਕੀ ਹੋਇਆ ਕਿ ਪਹਿਲੇ ਅਸੀਂ ਪੰਜਾਬ ਦੇ ਵਿੱਚ ਮੱਕੀ ਦਾ ਏਰੀਆ ਸਾਡਾ ਬਹੁਤ ਸੀਗਾ, ਮੂੰਗਫਲੀ ਦਾ ਏਰੀਆ ਬਹੁਤ ਸੀਗਾ, ਲੇਕਿਨ ਉਹੀ ਏਰੀਆ ਸਾਡਾ ਝੋਨੇ ਥੱਲੇ ਚਲਿਆ ਗਿਆ। ਔਰ ਹੁਣ ਹਾਲਾਤ ਇਹ ਹੈਗੇ ਆ ਕਿ ਅਸੀਂ ਇੱਥੇ ਝੋਨਾ ਪੈਦਾ ਕਰਕੇ, ਪਾਣੀ ਆਪਣਾ ਇੱਥੇ ਉੱਤੇ ਝੋਨੇ ਤੇ ਲਾ ਕੇ, ਝੋਨਾ ਅਸੀਂ ਬਾਕੀ ਸਟੇਟਾਂ ਨੂੰ ਦੇ ਰਹੇ ਹਾਂ। ਔਰ ਸਾਡੇ ਜਾਨਵਰਾਂ ਨੂੰ ਮੂੰਗਫਲੀ ਦੀ ਲੋੜ ਹੈ, ਕਿਉਂਕਿ ਮੂੰਗਫਲੀ ਦੀ ਖਲ ਅਸੀਂ ਆਪਣੇ ਡੰਗਰਾਂ ਨੂੰ ਪਾਉਂਦੇ ਹਾਂ। ਮੱਕੀ ਦੀ ਲੋੜ ਹੈ, ਅਸੀਂ ਫੀਡ 'ਚ ਪਾਉਂਦੇ ਹਾਂ। ਅਸੀਂ ਮੂੰਗਫਲੀ ਦੀ ਖਲ ਤੇ ਮੱਕੀ ਅਸੀਂ ਬਾਹਰਲੇ ਸਟੇਟਾਂ ਤੋਂ ਲੈ ਕੇ ਆ ਰਹੇ ਹਾਂ, ਆਪਣੀ ਸਟੇਟ 'ਚ ਨਹੀਂ ਪੈਦਾ ਕਰ ਰਹੇ। ਸੋ ਇਹ ਸਾਨੂੰ ਸੋਚਣ ਦੀ ਲੋੜ ਹੈ ਵੀ ਕਿੱਦਾਂ ਅਸੀਂ ਆਪਣੀ ਐਗਰੀਕਲਚਰ ਪਲੈਨਿੰਗ ਦੇ ਵਿੱਚ ਸੋਇਆਬੀਨ ਨੂੰ, ਗਰਾਊਂਡ ਨਟ ਨੂੰ ਔਰ ਮੱਕੀ ਨੂੰ ਐਗਰੀਕਲਚਰ ਦੇ ਵਿੱਚ ਲੈ ਕੇ ਆਈਏ, ਘਰਾਂ ਲੈ ਕੇ ਆਈਏ ਔਰ ਝੋਨੇ ਥੱਲੇ ਏਰੀਆ ਘਟਾਈਏ। ਉਹਦੇ ਵਿੱਚ ਲੋਕ ਇਨਸੈਂਟਿਵ ਦਿਓ ਫਾਰਮਰਸ ਨੂੰ ਕਿ ਤੂੰ ਆਹ ਕ੍ਰੌਪ ਨੂੰ ਜ਼ਿਆਦਾ ਗਰੋ ਕਰ, ਤੇਰੇ ਕੋਲ ਅਸੀਂ ਪ੍ਰੋਕਿਉਰ ਕਰਾਂਗੇ। ਉਹ ਲਾਈਵ ਸਟਾਕ ਫਾਰਮਿੰਗ ਵੀ ਚੰਗੀ ਹੋਏਗੀ, ਸਾਡਾ ਪਾਣੀ ਵੀ ਬਚੇਗਾ।
ਤਾਂ ਇਹ ਸਨ ਸਾਡੇ ਨਾਲ ਡਾਕਟਰ ਪਰਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਕਲਾਈਮੇਟ ਦਾ ਕਿੰਨਾ ਇਫੈਕਟ ਪੈਂਦਾ ਫਾਰਮਿੰਗ ਅਤੇ ਡੇਅਰੀ ਦੇ ਕੰਮ ਦੇ ਉੱਤੇ। ਸਰਕਾਰਾਂ ਬਜਟ ਵੀ ਬਣਾਉਂਦੀਆਂ ਨੇ, ਪਰ ਇੱਥੇ ਮੇਨ ਜਿਹੜੀ ਕਮੀ ਹੈ, ਮੇਨ ਮੁੱਦਾ ਕੀ ਹੈ ਕਿ ਆਪਾਂ ਅਵੇਅਰ ਨਹੀਂ ਹੈਗੇ ਕਲਾਈਮੇਟਸ ਦੇ ਜਿਹੜੇ ਬਹੁਤ ਵੱਡੇ ਚੇਂਜਸ ਆ ਰਹੇ ਨੇ। ਅੱਜ ਜਿਹੜਾ ਤਰੀਕ ਹੈ ਉਹ 8 ਫਰਵਰੀ ਹੈ। 8 ਫਰਵਰੀ ਨੂੰ ਤੁਸੀਂ ਜਿਹੜਾ ਟੈਂਪਰੇਚਰ ਤੁਸੀਂ ਦੇਖ ਸਕਦੇ ਹੋ, ਇਹ 20 ਕ੍ਰਾਸ ਕਰ ਚੁੱਕਿਆ ਹੈ 12:30 ਵਜੇ ਦੇ ਕਰੀਬਨ। ਤਾਂ ਦੋਸਤੋ, ਵੀ ਜਿਹੜਾ ਕਲਾਈਮੇਟ ਹੈ ਉਹ ਬੜੇ ਆਪਣੇ ਕੰਮਾਂ ਤੇ ਇਫੈਕਟ ਕਰਦਾ ਹੈ। ਇਹ ਚੀਜ਼ਾਂ ਨੂੰ ਜਿਹੜਾ ਪੀਡੀਐਫਏ ਐਕਸਪੋ ਹੈ, ਇਹ ਦੱਸਦੀ ਹੈ ਕਿ ਜਿਹੜੀ ਕਲਾਈਮੇਟ ਦੇ ਉੱਤੇ ਉਤਾਰ ਚੜ੍ਹਾਅ ਆ ਰਹੇ ਆ, ਉਹ ਡੇਅਰੀ ਫਾਰਮਿੰਗ ਤੇ ਵੀ ਇਫੈਕਟ ਕਰ ਸਕਦੇ ਆ ਤੇ ਪਸ਼ੂ ਪਾਲਣ ਤੇ ਔਰ ਸਾਰੀਆਂ ਚੀਜ਼ਾਂ ਤੇ ਇਫੈਕਟ ਕਰਦੇ ਆ। ਤੁਸੀਂ ਜੁੜੇ ਰਹੋ Punjab Live ਦੇ ਨਾਲ ਤੇ ਮੈਂ ਆਕਾਸ਼।